ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਕਾਂਗੜ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ HF heifer ਦੇਖ ਰਹੇ ਹੋ। ਕਾਫੀ ਨਾਗ ਆ, 8 ਤੋਂ 9 ਨਾਗ ਆ ਗਏ। ਇਹ ਸਾਰੇ ਵਿਕਾਊ ਆ ਗਏ। ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਇਹ ਵੱਛੀਆਂ ਖਰੀਦ ਸਕਦੇ ਹੋ। ਤੇ HF ਵਿੱਚ ਕੁਝ ਪਿਓਰ ਆ ਤੇ ਕੁਝ ਕ੍ਰੋਸ ਆ, ਤੇ ਬਾਕੀ ਤੁਸੀਂ ਆਪਦੀ ਸਮਝ ਦੇ ਮੁਤਾਬਕ ਖਰੀਦ ਸਕਦੇ ਹੋ। ਤੇ ਰੇਟ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਕਰਾਂਗੇ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਦੰਦੋਂ ਸਾਰੀਆਂ ਤਕਰੀਬਨ ਹਜੇ ਖੀਰੀਆਂ ਹੀ ਆ ਇਹ। ਤੇ ਬਾਕੀ ਜੋ ਰਿਕਾਰਡ ਆ, ਰਿਕਾਰਡ ਬਾਈ ਕਹਿੰਦਾ ਖਰੀਦੀਆਂ ਵੀਆਂ, ਤੇ ਰਿਕਾਰਡ ਬਾਕੀ ਜੇ ਕੋਈ ਚਾਹੂਗਾ ਤਾਂ ਬਾਈ ਕਹਿੰਦਾ ਆਪਾਂ ਦੱਸ ਦਾਂਗੇ। ਤੇ ਵੈਸੇ ਖਰੀਦੀਆਂ ਵੀਆਂ, ਕਿਉਂਕਿ ਗਾਹਾਂ ਤੋਂ ਜੋ ਇਨਫੋਰਮੇਸ਼ਨ ਦੱਸੀ ਹੁੰਦੀ ਹੈਗੀ, ਉਹੀ ਇਨਫੋਰਮੇਸ਼ਨ ਗਾਹਾਂ ਮਾਲਕ ਨੇ ਦੇਣੀ ਹੁੰਦੀ ਹੈਗੀ। ਤੇ ਰਿਕੁਐਸਟ ਆ ਵੀ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਤੁਹਾਨੂੰ ਆਪਾਂ ਸਾਰੀਆਂ ਬੱਚੀਆਂ ਦਿਖਾ ਦਿੰਨੇ ਆ ਤੇ ਰੇਟ ਆਪਾਂ ਵੀਡੀਓ ਦੇ ਵਿੱਚ ਕਰ ਦਿੰਨੇ ਆ। ਜਿਹੜੀਆਂ ਤੁਸੀਂ ਇੱਧਰ ਦੋ ਵੱਛੀਆਂ ਦੇਖ ਸਕਦੇ ਹੋ ਉਰਲੇ ਨੰਬਰ ਦੇ ਉੱਤੇ, ਤੇ ਦੋ ਪਰਾਂ ਖੜੀਆਂ, ਚਾਰ ਵੱਛੀਆਂ ਜਿਹੜੀਆਂ ਉਰਲੇ ਪਾਸੇ ਖੜੀਆਂ ਗਈਆਂ, ਇਹਨਾਂ ਦਾ ਰੇਟ 25-25 ਹਜ਼ਾਰ ਹੈਗਾ। ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਬਾਕੀ ਦੋ ਵੱਛੀਆਂ ਤੁਸੀਂ ਇੱਧਰ ਛੋਟੀਆਂ ਦੇਖ ਸਕਦੇ ਹੋ, ਸਾਰੀਆਂ ਖੀਰੀਆਂ ਹੀ ਆ ਤੇ ਸਾਲ ਤੋਂ ਇਹ ਘੱਟ ਹੀ ਆ ਗਈਆਂ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜਿਹੜੀ ਵੀ ਵੱਛੀ ਪਸੰਦ ਆਉਂਦੀ ਆ, ਦੋ ਪਸੰਦ ਆਉਂਦੀਆਂ, ਤਿੰਨ ਆਉਂਦੀਆਂ, ਇੱਕ ਆਉਂਦੀ ਆ ਜਾਂ ਸਾਰੀਆਂ ਪਸੰਦ ਆਉਂਦੀਆਂ, ਇਹ ਤੁਸੀਂ ਖਰੀਦ ਸਕਦੇ ਹੋ। ਇਹਨਾਂ ਦੋਨਾਂ ਵੱਛੀਆਂ ਦਾ ਰੇਟ 16 ਤੋਂ 18 ਹਜ਼ਾਰ ਦੇ ਵਿੱਚ ਆ। ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਤੇ ਬਾਕੀ ਬਰੀਡ ਤੁਸੀਂ ਸਮਝਣੀ ਆ ਤੇ ਗੱਲਬਾਤ ਤੁਸੀਂ ਕਰਨੀ ਆ ਇੱਥੇ ਆ ਕੇ। ਜਿਹੜੀ ਵੀ ਤੁਹਾਨੂੰ ਵੱਛੀ ਪਸੰਦ ਆਉਂਦੀ ਹੈਗੀ ਤੇ ਤੁਸੀਂ ਖਰੀਦ ਸਕਦੇ ਹੋ। ਬਾਕੀ ਦੋਸਤੋ, ਦੋ ਛੋਟੀਆਂ ਹੀਫਰ ਇੱਧਰ ਵੀ ਖੜੀਆਂ, ਇੱਕ ਤੁਸੀਂ ਆਹ ਦੇਖ ਸਕਦੇ ਹੋ ਸਾਹਮਣੇ ਤੇ ਦੋ ਵੱਛੀਆਂ ਇੱਧਰ ਛੋਟੀਆਂ ਜਮਾਂ। ਇਹਨਾਂ ਦਾ ਮੁੱਲ ਮੌਕੇ ਤੇ ਹੋ ਜਾਊਗਾ। ਤੇ ਜਿਹਨੂੰ ਇਹ ਛੋਟੀਆਂ ਪਸੰਦ ਆਉਂਦੀਆਂ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਜਿਹੜੀ ਵੀ ਤੁਹਾਨੂੰ ਵੱਛੀ ਪਸੰਦ ਆਉਂਦੀ ਆ ਤੇ ਤੁਸੀਂ ਇੱਥੇ ਆ ਕੇ ਦੇਖੋ ਤੇ ਦੇਖ ਕੇ ਤੁਸੀਂ ਪਸੰਦ ਕਰੋ ਤੇ ਬਾਈ ਨਾਲ ਗੱਲਬਾਤ ਕਰਕੇ ਪੂਰੀ ਆਪਦੀ ਨਿਰਖ ਪਰਖ ਕਰਕੇ ਤੇ ਤੁਸੀਂ ਵੱਛੀਆਂ ਨੂੰ ਖਰੀਦ ਸਕਦੇ ਹੋਗੇ, ਜਿੰਨੀਆਂ ਵੀ ਵੱਛੀਆਂ ਦੀ ਲੋੜ ਆ ਜਾਂ ਜਿਹੇ ਦੀ ਤੁਹਾਡੀ ਡਿਮਾਂਡ ਆ। ਤੇ ਬਾਕੀ ਕੋਈ ਹੋਰ ਵੱਛੀਆਂ ਚਾਹੀਦੀਆਂ ਤਾਂ ਵੀ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਈ ਦਾ ਕੰਮ ਨਵਾਂ ਤੋਰਿਆ, ਤਾਂ ਕਰਕੇ ਬਾਈ ਕਹਿੰਦਾ ਵੀ ਮੈਂ ਵਿੱਚ ਨਹੀਂ ਆਉਣਾਗਾ। ਚਲੋ 100 ਗੱਲਬਾਤ ਹੁੰਦੀ ਹੈਗੀ ਤੇ ਤਾਂ ਕਰਕੇ ਬਾਈ ਕਹਿੰਦਾ ਮੈਂ ਵੀ ਹਜੇ ਵਿੱਚ ਨਹੀਂ ਆਉਣਾ, ਤੇ ਆਪਾਂ ਹੀ ਸਾਰੀ ਇਨਫੋਰਮੇਸ਼ਨ ਦੇ ਰਹੇ ਹਾਂ। ਤੇ ਗੱਲਬਾਤ ਕਰਕੇ ਤੁਸੀਂ ਇਹ ਸਾਰੀਆਂ ਵੱਛੀਆਂ ਖਰੀਦ ਸਕਦੇ ਹੋ। ਡਿਟੇਲ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ। ਧੰਨਵਾਦ ਵੀਡੀਓ ਦੇਖਣ ਦੇ ਲਈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।
ਦੋਸਤੋ, ਦੋ ਗੱਭਣ ਵੱਛੀਆਂ ਇੱਧਰ ਖੜੀਆਂ ਤੁਸੀਂ ਦੇਖ ਸਕਦੇ ਹੋ, HF ਦੇ ਵਿੱਚ ਪੈਂਦੀਆਂ ਗੀਆਂ, ਤੇ ਇੱਕ ਇੱਧਰ ਖੜੀ ਦੇਖ ਸਕਦੇ ਹੋ ਤੁਸੀਂ। ਦੋਵੇਂ ਵੱਛੀਆਂ 7-7 ਮਹੀਨਿਆਂ ਦੀਆਂ ਗੱਭਣ ਚੈੱਕ ਪਾਸ ਆ ਤੇ ਦੋਵੇਂ ਦੋ ਦੰਦ ਆ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ, ਜਿਹਨੇ ਇੱਕ ਖਰੀਦਣੀ ਆ ਜਾਂ ਦੋ ਖਰੀਦਣੀਆਂ, ਦੋਵੇਂ ਤੁਸੀਂ ਆਪਦੀ ਤਸੱਲੀ ਕਰਕੇ ਇਹਨਾਂ ਨੂੰ ਖਰੀਦ ਸਕਦੇ ਹੋ ਆਪਦੀ ਜ਼ਿੰਮੇਵਾਰੀ ਤੇ, ਕਿਉਂਕਿ ਗੱਭਣ ਪਸ਼ੂ ਆ, ਉੱਪਰੇ ਥਾਂ ਦਾ ਪਤਾ ਨਹੀਂ ਹੁੰਦਾ ਸਾਂਭ ਸੰਭਾਲ ਦਾ ਤੇ ਜਾਂ ਕੋਈ ਖਵਾਉਣ ਪਿਆਉਣ ਦਾ, ਕੋਈ ਖੁਰਾਕ ਦਾ ਹੋ ਜਾਂਦਾ ਗਾ ਤੇ ਮੁੜ ਕੇ ਰੌਲਾ ਨਹੀਂ ਪੈਂਦਾ ਕਿਸੇ ਵੀ ਗੱਲ ਦੇ ਵਿੱਚ। 7 ਮਹੀਨਿਆਂ ਦੀਆਂ ਗੱਭਣ ਚੈੱਕ ਪਾਸ ਆ ਦੋਵੇਂ ਤੇ ਦੋ ਦੰਦ ਆ ਮੂੰਹੋਂ ਦੋਵੇਂ, ਤੇ ਤੁਸੀਂ ਆਪਦੀ ਤਸੱਲੀ ਕਰਕੇ ਪੂਰੀ ਫੁੱਲ ਤੇ ਚੈੱਕ ਕਰਵਾ ਕੇ ਤੇ ਤੁਸੀਂ ਵੱਛੀਆਂ ਨੂੰ ਖਰੀਦ ਸਕਦੇ ਹੋ। ਤੇ ਮੁੱਲ ਇਹਨਾਂ ਦਾ ਲੱਖ ਰੁਪਈਆ ਦੋਵਾਂ ਦਾ, ਤੇ ਬਾਕੀ ਮੌਕੇ ਤੇ ਗੱਲਬਾਤ ਕਰਦੇ ਹੋ ਤਾਂ ਵੱਧ ਘੱਟ ਹੋ ਜਾਊਗੀ।
ਜਿਹੜੀ ਆਪਾਂ ਕਾਰਬਨ ਦੇ ਰਿਹਾ ਉਹ ਜੇ ਦੂਜੀ ਕਮੀ ਹੋ ਗਈ, ਐਡ ਹੋ ਗਈ ਆ ਉਹਦੀ ਉਹ ਕਾਰਬਨ।
ਤੋਰ ਕੇ ਤੁਹਾਨੂੰ ਆਪਾਂ ਤਾਂ ਨਹੀਂ ਦਿਖਾਉਂਦੇ ਕਿਉਂਕਿ ਵੱਛੀਆਂ ਗੀਆਂ, ਨਵਾਂ ਖੂਨ ਆ, ਇਹ ਭੱਜ ਨੱਠ ਕਰ ਦੀਆਂ ਗੀਆਂ, ਨਹੀਂ ਤੁਹਾਨੂੰ ਆਪਾਂ ਤੋਰ ਕੇ ਵੀ ਜ਼ਰੂਰ ਦਿਖਾ ਦਿੰਦੇ। ਤੇ ਇਹਦੇ ਨਾਲ ਹੀ ਦੋਸਤੋ ਤੁਸੀਂ ਇੱਕ ਤੋਕੜ ਗੱਭਣ ਚੈੱਕ ਪਾਸ ਗਾਂ ਦੇਖ ਸਕਦੇ ਹੋ। 6 ਮਹੀਨਿਆਂ ਦੀ ਇਹ ਗੱਭਣ ਆ ਗਈ ਤੇ ਚੈੱਕ ਪਾਸ ਆ ਗਈ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦਣੀ ਆ। ਤੇ 8 ਕਿਲੋ ਇਹਦਾ ਦੁੱਧ ਆ, ਤੇ ਦੁੱਧ ਤੁਸੀਂ ਚੋ ਕੇ ਦੇਖ ਸਕਦੇ ਹੋ ਤੇ ਗੱਭਣ ਤੁਸੀਂ ਚੈੱਕ ਪਾਸ ਕਰਾ ਸਕਦੇ ਹੋ। ਤੇ ਆਪਦੀ ਤਸੱਲੀ ਦੇ ਉੱਤੇ ਤੁਸੀਂ ਇਹ ਸਾਰੇ ਨਗ ਖਰੀਦ ਸਕਦੇ ਹੋ। ਜਿਹਨੂੰ ਤੋਕੜ ਗੱਭਣ ਪਸੰਦ ਆਉਂਦੀ ਆ ਜਾਂ ਇਹ ਵਹਿੜਾਂ ਪਸੰਦ ਆਉਂਦੀਆਂ 7 ਮਹੀਨਿਆਂ ਦੀਆਂ ਚੈੱਕ ਪਾਸ, ਤੇ ਜਾਂ ਉਧਰ ਤੁਹਾਨੂੰ ਪਹਿਲਾਂ ਵੱਛੀਆਂ ਦਿਖਾਈਆਂ, ਕੋਈ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਤੁਸੀਂ ਕੰਟੈਕਟ ਕਰਕੇ ਬਾਈ ਨਾਲ ਇੱਥੇ ਆਪਦੀ ਤਸੱਲੀ ਪੂਰੀ ਫੁੱਲ ਕਰਕੇ ਤੇ ਤੁਸੀਂ ਖਰੀਦ ਸਕਦੇ ਹੋ ਜਾਨਵਰ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।